ਮੈਂ ਤੁਹਾਡੇ ਸਾਰਿਆਂ ਦੇ ਮਹਿਬੂਬ ਨੇਤਾ, ਤੁਹਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਤੁਹਾਡੇ ਸਾਰਿਆਂ ਦੇ ਰੂਬਰੂ ਹੋਣਗੇ, ਤੁਹਾਡੇ ਮਟਬੁੱਲੇ ਵਿਚਾਰ ਜਿਹੜੇ ਤੁਹਾਡੇ ਸਾਹਮਣੇ ਰੱਖਣਗੇ। ਇਨਕਲਾਬ! ਇਨਕਲਾਬ!
ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਚੋਂ ਮਾਝੇ ਦੇ ਕ੍ਰਾਂਤੀਕਾਰੀ ਲੋਕਾਂ ਦਾ ਸਵਾਗਤ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਜਦੋਂ ਤੁਸੀਂ ਘਰੋਂ ਬਾਹਰ ਨਿਕਲੇ, ਸਮਝ ਲਓ ਅੱਜ ਤੁਸੀਂ ਫਿਰ ਬਦਲਾਅ ਵਾਸਤੇ, ਕ੍ਰਾਂਤੀ ਵਾਸਤੇ ਨਿਕਲੇ। ਮਾਵਾਂ, ਭੈਣਾਂ, ਬੱਚੇ, ਬਜ਼ੁਰਗ ਸਾਰੇ ਆਏ ਆ। ਦੂਜੀਆਂ ਪਾਰਟੀਆਂ ਨੂੰ ਬੰਦੇ ਨਹੀਂ ਮਿਲ ਰਹੇ, ਦਿਹਾੜੀ ਤੇ ਬੰਦੇ ਲਿਆਉਣੇ ਪੈ ਰਹੇ ਆ। ਮੋਦੀ ਆਇਆ ਪਟਿਆਲੇ, 400 ਰੁਪਇਆ ਦਿਹਾੜੀ ਸੀ ਉਹਤੇ, ਆਲੇ ਦੁਆਲੇ ਦੇ ਕਸਬਿਆਂ ਚੋਂ ਲਿਆਂਦੇ। ਦੇਖੋ ਮਹਿਲਾਂ ਵਾਲਿਆਂ ਦੀਆਂ ਕਰਤੂਤਾਂ, 400 ਰੁਪਇਆ ਦਿਹਾੜੀ ਮੁੱਕ ਰਹੀ ਉਹਨਾਂ ਦੀ। ਇੱਥੇ ਕਿਸਮਤ ਵਾਲੇ ਆ ਤੁਸੀਂ ਬੈਠੇ ਹੋ, ਨਾਰੇ ਲਾਉਂਦੇ ਹੋ, ਫੁੱਲ ਸੁੱਟਦੇ ਹੋ, ਅਸ਼ੀਰਵਾਦ ਦਿੰਦੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਬਲਜੀਤ ਖਹਿਰਾ ਜੀ ਸਾਡੇ ਲੋਕ ਸਭਾ ਹਲਕਾ ਇੰਚਾਰਜ ਬੈਠੇ ਨੇ, ਲਾਲਜੀਤ ਭੁੱਲਰ ਸਾਡੇ ਆਪਣੇ ਕੈਂਡੀਡੇਟ ਨੇ, ਸਵਰਗੀ ਸਾਡੇ ਹਲਕਾ ਇੰਚਾਰਜ ਗੁਰਸ਼ਰਨ ਸਿੰਘ ਕਪੂਰ, ਉਹਨਾਂ ਦੀ ਧਰਮ ਪਤਨੀ ਹਰਪ੍ਰੀਤ ਕੌਰ ਜੀ, ਸਾਰੀ ਕਪੂਰਥਲੇ ਦੀ ਟੀਮ ਬੈਠੀ ਹੈ, ਬਲਾਕ ਪ੍ਰਧਾਨ ਤੋਂ ਲੈ ਕੇ ਸਾਰੇ ਛੋਟੇ ਵੱਡੇ ਅਹੁਦੇਦਾਰ। ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਏਕਾ ਬਹੁਤ ਰੱਖਿਆ ਹੋਇਆ। ਤੁਸੀਂ ਆਪਸ 'ਚ, ਕਾਂਗਰਸ ਦਾ ਹਾਲ ਦੇਖ ਲਓ, ਆਪਸ 'ਚ ਲੜੀ ਜਾਂਦੇ ਹੋ। ਅਕਾਲੀ ਦਲ ਦਾ ਹਾਲ ਦੇਖ ਲਓ, ਆਪਸ 'ਚ ਲੜੀ ਜਾਂਦੇ ਆ। ਭਾਜਪਾ ਦਾ ਹਾਲ ਦੇਖ ਲਓ, ਆਪਸ 'ਚ ਲੜੀ ਜਾਂਦੇ ਆ। ਇੱਕੋ ਇੱਕ ਪਾਰਟੀ ਹੈ ਜਿਹੜੀ ਆਪਸ 'ਚ ਨਹੀਂ ਲੜ ਰਹੀ, ਪੰਜਾਬ ਦੇ ਬੱਚਿਆਂ ਦੇ ਭਵਿੱਖ ਵਾਸਤੇ ਲੜ ਰਹੀ ਹੈ, ਉਹ ਹੈਗੀ ਆਮ ਆਦਮੀ ਪਾਰਟੀ, ਉਹ ਹੈਗੇ ਤੁਸੀਂ। ਕਿਸਮਤ ਵਾਲਾ ਮੈਂ ਕਿ ਇਹੋ ਜਿਹੇ ਭਮੱਕੜ ਮੈਨੂੰ ਮਿਲੇ ਆ।
ਵਿਰੋਧੀ ਪਾਰਟੀਆਂ ਵਾਲੇ ਵੀ ਹੈਰਾਨ ਨੇ, ਕਹਿੰਦੇ ਯਾਰ ਤੁਹਾਡੇ ਵਾਲੇ ਯਾਰ ਕਮਾਲ ਨੇ, ਕਹਿੰਦੇ ਜੇ ਰੁੱਸਣਗੇ ਵੀ ਨਾ ਤਾਂ ਕਿਸੇ ਹੋਰ ਪਾਰਟੀ 'ਚ ਨਹੀਂ ਜਾਂਦੇ, ਘਰੇ ਬਹਿ ਜਾਂਦੇ ਆ, ਰੁੱਸ ਕੇ ਦੱਸ ਦਿੰਦੇ ਆ, ਔਰ ਜਿੱਦੇ ਮਨਾ ਲਓ ਮੰਨ ਜਾਂਦੇ ਆ, ਫੇਰ ਫੇਰ ਚੱਕ ਲੈਂਦੇ ਆ ਮੋਟਰਸਾਈਕਲ, ਫੇਰ ਫੇਰ ਚੱਕ ਲੈਂਦੇ ਆ ਝੰਡਾ। ਸੋ ਮੈਂ ਕਿਹਾ ਵੀ ਸਾਡੇ ਵਾਲੇ ਆਰਗੈਨਿਕ ਨੇ, ਤੁਹਾਡੇ ਵਾਲੇ ਤਾਂ ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ, ਸਾਡੇ ਵਾਲੇ ਤਾਂ ਅਸਲੀ ਨੇ। ਤੁਸੀਂ ਹੁਣ 1 ਤਰੀਕ ਨੂੰ ਲੋਕਾਂ ਨੂੰ ਘਰੋਂ ਲੈ ਕੇ ਜਾਣਾ ਹੈ, ਵੋਟਾਂ ਪਵਾਉਣੀਆਂ। ਚੌਥੇ ਨੰਬਰ ਦਾ ਬਟਨ ਹੈ, ਆਉਣਾ ਪਹਿਲੇ ਨੰਬਰ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਜਿਹੜੀ ਵੋਟ ਪਊਗੀ ਸਮਝ ਲਓ Bhagwant Mann ਨੂੰ ਪੈ ਗਈ, ਕੇਜਰੀਵਾਲ ਨੂੰ ਪੈ ਗਈ। ਕਿਉਂਕਿ ਵੋਟ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ, ਕੰਮ ਤਾਂ ਆਪਾਂ ਹੀ ਕਰਨੇ ਆ। ਅਗਲੇ 3 ਸਾਲ ਆਪਣੇ ਕੋਲੇ ਨੇ, ਉੱਪਰ ਆਪਣੀ ਸਰਕਾਰ ਬਣ ਰਹੀ ਹੈ। ਪੰਜਾਬ ਦਾ ਹਿੱਸਾ ਜਦੋਂ ਪਊਗਾ, ਜਦੋਂ 13-0 ਕਰਤਾ, ਜਦੋਂ ਪੰਜਾਬ ਦਾ ਹਿੱਸਾ ਪਊਗਾ ਸੈਂਟਰ ਸਰਕਾਰ 'ਚ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊਗੀ ਕਿ ਪੰਜਾਬ ਦਾ 1 ਰੁਪਈਆ ਵੀ ਰੋਕ ਕੇ ਦਿਖਾ ਦਿਓ। ਇਹਨਾਂ ਦਾ ਬੁਰਾ ਹਾਲ ਹੋਇਆ ਪਿਆ ਦੂਜਿਆਂ ਦਾ। ਇੱਕ ਮੈਂ ਗੱਲ ਦੱਸਣ ਲੱਗਿਆ, ਅੰਦਰਲੀ ਗੱਲ ਹੈ, ਅੱਗੇ ਨਾ ਕਰ ਦਿਓ ਗੱਲ। ਹਾਂ, ਕਈ ਵਾਰ ਤੁਸੀਂ ਅੱਗੇ ਗੱਲ ਕਰ ਦਿੰਦੇ ਹੋ, ਫਿਰ ਐਵੇਂ ਗੱਲ ਵੱਧ ਜਾਂਦੀ ਹੈ। ਫਿਰ ਕਈ ਅਫਸਰ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਦੇ ਨਾਲ ਵੀ ਲੱਗੇ ਹੋਏ ਨੇ ਪੰਜਾਬ ਦੇ, ਕਿਉਂਕਿ ਉਹਨਾਂ ਦਾ ਪ੍ਰੋਟੋਕਾਲ ਹੈ। ਉਹਨਾਂ ਅਫਸਰਾਂ ਚੋਂ ਮੈਨੂੰ ਮੇਰੇ ਫੈਨ ਨੇ, ਉਹ ਮੈਨੂੰ ਦੱਸਦੇ ਰਹਿੰਦੇ ਆ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ ਇੱਧਰ, ਬਠਿੰਡਾ ਸੀਟ ਲੜ ਰਹੇ ਨੇ ਤੇ ਹਾਲਤ ਕੀ ਹੈ? ਉਹ ਕਹਿੰਦਾ ਜੀ ਮੇਰਾ ਨਾਂ ਤਾਂ ਨਾ, ਮੈਂ ਨਾਂ ਨਹੀਂ ਲੈਂਦਾ ਤੇਰਾ, ਮੈਂ ਦੱਸ ਦੇ ਬਸ। ਉਹ ਕਹਿੰਦਾ ਜੀ ਰੋ ਕੇ ਸੌਂਦੇ ਐ, ਉੱਠ ਕੇ ਰੋਂਦੇ ਐ, ਵੀ ਆਹ ਕੀ ਪੰਗਾ ਪੈ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਹੋ ਗਿਆ। ਤੁਹਾਨੂੰ ਯਾਦ ਹੈ, ਤੁਹਾਨੂੰ ਯਾਦ ਹੈ, ਦੁਬਾਰਾ ਦੁਬਾਰਾ ਸੁਣਾਉਣ ਦੀ ਕੀ ਲੋੜ ਹੈ, ਯਾਦ ਹੈ ਤੁਹਾਨੂੰ? ਹੈ ਜੀ? ਅੱਛਾ, ਪਹਿਲੀ ਵਾਰ ਸੁਣੀ। ਉਹ ਕਿਉਂ? ਉਹਨਾਂ ਦਾ ਪਹਿਲੀ ਬੁਰਾ ਹਾਲ ਹੈ, ਕੰਧਾਂ ਫੜ ਫੜ ਕੇ ਤੁਰਦੇ ਨੇ ਉਹ, ਉੱਤੋਂ ਤੁਸੀਂ ਕਿੱਕਲੀ ਪਵਾ ਪਵਾ ਕੇ ਅੱਜ ਡਾਕਟਰਾਂ ਤੋਂ ਦਿਲ ਖੜਾਉਣ ਦੀਆਂ ਗੋਲੀਆਂ ਖਾਣਗੇ, ਫਾਇਦਾ ਕੋਈ?
ਸੋ ਵੀਰੋ, ਇਹਨਾਂ ਦਾ ਕੋਈ ਇਤਬਾਰ ਨਹੀਂ, ਇਹਨਾਂ ਤੇ ਯਕੀਨ ਨਾ ਕਰਿਓ। ਬਹੁਤ ਲੁੱਟਿਆ ਇਹਨਾਂ ਨੇ, ਤਿੰਨ ਪੀੜ੍ਹੀਆਂ ਖਾ ਗਏ, ਤਿੰਨ ਪੀੜ੍ਹੀਆਂ। ਬਣਾ ਲਏ ਹੋਟਲ, ਆਹ ਪਾ ਲਏ ਮਹਿਲ, ਛੱਤ ਲਏ, ਉਹ ਸਾਡੇ ਘਰਾਂ ਦੀਆਂ ਛੱਤਾਂ ਚੋਈ ਜਾਂਦੀਆਂ ਤੇ ਸਾਨੂੰ ਕਹਿੰਦੇ ਆ ਆਮ ਆਦਮੀ ਪਾਰਟੀ ਵਾਲੇ ਮਲੰਗ ਐ। ਬਈ ਹੁਣ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਪੰਜਾਬ ਨੂੰ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਕੋਈ ਗੱਲ ਨਹੀਂ, ਮਲੰਗ ਹੀ ਮੰਜੀ ਠੋਕਣਗੇ ਹੁਣ। ਮਲੰਗ ਹੀ ਦੱਸਦੇ ਸਾਨੂੰ ਯਾਰ। ਦੇਖਿਓ ਸਹੀ, ਹੋਰ ਬੁਰਾ ਹਾਲ ਹੋਇਆ ਪਿਆ, ਦੋਨੇ ਤਿੰਨੇ ਪਾਰਟੀਆਂ ਦਾ ਬੁਰਾ ਹਾਲ ਹੋਇਆ ਪਿਆ। ਕਾਂਗਰਸ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਲੜ ਰਿਹਾ। ਕਾਂਗਰਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ। ਉਹ ਬਠਿੰਡੇ ਵਾਲਾ ਵੜਿੰਗ ਭੇਜਤਾ ਲੁਧਿਆਣੇ, ਸੰਗਰੂਰ ਵਾਲਾ ਉਹ ਭੇਜਤਾ ਅਨੰਦਪੁਰ ਸਾਹਿਬ, ਆ ਖਡੂਰ ਸਾਹਿਬ ਵਾਲਾ, ਭੁਲੱਥ ਵਾਲਾ ਉਹ ਭੇਜਤਾ ਸੰਗਰੂਰ ਖਹਿਰਾ। ਵੀਰੋ, ਇੱਕ ਦੂਜੇ ਨੂੰ ਤੜਕੇ ਹੀ ਗਾਲਾਂ ਦੇਣ ਲੱਗ ਜਾਂਦੇ ਆ। ਕੋਈ ਪੰਜਾਬ ਦਾ ਮੁੱਦਾ ਨਹੀਂ। ਵੀਰੋ, ਮੈਂ ਇੱਥੇ ਆਪਣੇ ਪਰਿਵਾਰ ਵਾਸਤੇ ਵੋਟਾਂ ਮੰਗਣ ਨਹੀਂ ਆਇਆ। ਇਹ ਨਾ ਕਹਿ ਦਿਓ Bhagwant Mann ਜੇ ਸਾਡੇ ਪਿੰਡ ਆ ਜਾਂਦਾ ਤਾਂ ਉਹਨੂੰ ਵੋਟਾਂ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਮੰਗ ਰਿਹਾ, ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ। ਤੁਹਾਡੇ ਜਵਾਕਾਂ ਦਾ ਫਿਊਚਰ ਬਣੂਗਾ, ਭਵਿੱਖ ਬਣੂਗਾ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ, 43,000। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਹੱਥ ਖੜ੍ਹਾ ਕਰ ਦਿਓ। 1 ਰੁਪਈਆ ਕਿਸੇ ਦਾ ਰਿਸ਼ਵਤ ਦਾ ਲੱਗਿਆ ਹੋਵੇ, ਭਾਵੇਂ ਪਟਵਾਰੀ ਲੱਗਣਾ, ਭਾਵੇਂ ਇੰਸਪੈਕਟਰ ਲੱਗਣਾ, ਭਾਵੇਂ ਕੁੜੀਆਂ ਨੇ ਐਸਡੀਓ ਲੱਗਣਾ, 1 ਰੁਪਈਆ ਗਿਣਾ ਦਿਓ, 1 ਰੁਪਈਆ, ਨੀਵੀਂ ਥਾਵੇਂ ਬਹਿ ਜਾਊਂਗਾ। ਪੈਸੇ ਕਮਾਉਣ ਥੋੜ੍ਹੀ ਆਏ ਆਂ, ਪੈਸਾ ਨਾਲ ਜਾਂਦਾ ਹੈ। ਉਹ ਇੱਜ਼ਤ ਕਮਾਉਣ ਆਏ ਆਂ ਜੀ, ਪੈਸੇ ਕਮਾਉਣ ਨਹੀਂ ਆਏ। ਪਰਮਾਤਮਾ ਮੂਹਰੇ ਤਿੰਨ ਟਾਈਮ ਅਰਦਾਸ ਕਰਦੇ ਆਂ ਕਿ ਪਰਮਾਤਮਾ ਜਿੰਨੀ ਕੁ ਬਣੀ ਹੋਈ ਹੈ, ਉਨੀ ਕੁ ਕਾਇਮ ਰੱਖ ਦੀਂ ਬਸ, ਭਾਵੇਂ ਵਧਾਈਂ ਨਾ ਪਰ ਘਟਾਈਂ ਨਾ। ਲੋਕਾਂ ਨੂੰ ਹੁਣ ਪਤਾ ਲੱਗਿਆ ਕਿ ਸਾਡੇ ਧੀਆਂ ਪੁੱਤ ਵੀ ਜੱਜ ਬਣ ਸਕਦੇ ਆ ਬਿਨਾਂ ਪੈਸੇ ਤੋਂ। ਗਰੀਬਾਂ ਦੇ ਧੀਆਂ ਪੁੱਤ ਜੱਜ।
ਆ ਕੱਲ੍ਹ ਮੈਨੂੰ ਵੀਡੀਓ ਭੇਜੀ, ਉਹ ਕਹਿੰਦਾ ਜੀ ਸਾਡੇ ਟੱਬਰ 'ਚ 6 ਨੌਕਰੀਆਂ ਮਿਲ ਗਈਆਂ, ਮੁੰਡਾ ਕਲਰਕ ਲੱਗ ਗਿਆ, ਕੁੜੀਆਂ ਟੀਚਰ ਲੱਗ ਗਈਆਂ, ਦੋਹਤਾ ਪਟਵਾਰੀ ਲੱਗ ਗਿਆ, ਦੋਹਤਾ। ਘਰਾਂ ਦੀ ਜ਼ਿੰਦਗੀ ਬਦਲ ਜਾਂਦੀ। ਇਹਨਾਂ ਨੇ ਪਹਿਲਾਂ ਕਦੇ ਦਿੱਤੀ ਨੌਕਰੀ ਕਦੇ ਤੁਹਾਨੂੰ ਗਰੀਬਾਂ ਨੂੰ? ਕਦੇ ਕੋਈ ਸਕੂਲ ਠੀਕ ਕੀਤਾ? ਕੋਈ ਹਸਪਤਾਲ ਠੀਕ ਕੀਤਾ? ਆ ਬਿਜਲੀ ਹੁਣ ਕਿਵੇਂ ਫ੍ਰੀ ਆਉਂਦੀ ਹੈ ਬਈ? ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਫ੍ਰੀ ਆਉਂਦੀ ਹੈ? ਨੀਅਤ ਸਾਫ਼ ਹੈ, ਇਮਾਨਦਾਰੀ ਹੈ। ਆ ਗੋਇੰਦਵਾਲ ਵਾਲਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਹੁਣ ਇੰਡਸਟਰੀ ਵਾਲੀ ਬਿਜਲੀ ਸਸਤੀ ਕਰੂੰ, ਦੇਖਿਓ। ਇੰਡਸਟਰੀ ਆਊ ਇੱਥੇ ਤਾਂ ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ ਹੀ, ਬਾਹਰ ਜਾਣ ਦੀ ਲੋੜ ਨਹੀਂ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਹੁਣ ਤੱਕ ਆਪਦਾ ਘਰ ਭਰਿਆ ਬਸ, ਆਪਦੇ ਧੀਆਂ ਪੁੱਤ ਹੀ ਨਹੀਂ ਠੀਕ ਆਉਂਦੇ ਇਹਨਾਂ ਤੋਂ, ਉਹਨਾਂ ਦੇ ਰੋਣੇ ਨਹੀਂ ਮੁੱਕਦੇ, ਆਮ ਲੋਕਾਂ ਦੀ ਕਦੋਂ ਵਾਰੀ ਆਊਗੀ? ਐਸੇ ਗੱਲ ਤੋਂ ਦੁਖੀ ਨੇ ਕਿ ਆਮ ਲੋਕਾਂ ਦਾ ਮੁੰਡਾ, ਆਮ ਘਰਾਂ ਦਾ ਪੁੱਤ, ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਪਹਿਲਾਂ ਕਹਿੰਦੇ ਸੀ ਇਹ ਬਣਦਾ ਨਹੀਂ, ਬਣ ਗਏ। ਫਿਰ ਕਹਿੰਦੇ ਬਿਜਲੀ ਨਹੀਂ ਫ੍ਰੀ ਕਰ ਸਕਦਾ, ਕਰਤੀ। ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਦੀ ਸਰਕਾਰ, ਚੱਲ ਗਈ। ਫਿਰ ਕਹਿੰਦੇ ਸਾਲ ਨਹੀਂ ਕੱਟਦੇ, ਸਾਲ ਵੀ ਕੱਟ ਲਿਆ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦੇ, ਨੌਕਰੀਆਂ ਦੇਤੀਆਂ। ਫਿਰ ਕਹਿੰਦੇ ਰਾਸ਼ਨ ਨਹੀਂ ਇਹ ਡੋਰ ਟੂ ਡੋਰ, ਉਹ ਵੀ ਕਰਤਾ। ਫਿਰ ਕਹਿੰਦੇ 2 ਸਾਲ ਮੁਸ਼ਕਲ ਹੈ, 2 ਸਾਲ ਵੀ ਹੋ ਗਏ। ਇਹ ਤਾਂ ਵੀਰੋ ਐਂ ਕਰੀ ਜਾਣਗੇ ਅਗਲੇ 15-20 ਸਾਲ। ਇਹ ਰਿਟਾਇਰ ਹੋਣ ਲੱਗੇ ਨੇ ਹੁਣ। ਮੈਨੂੰ ਇੱਕ ਅੰਦਰਲੀ ਹੋਰ ਦੱਸ ਦੇਣਾ ਤੁਹਾਨੂੰ, ਸੁਖਬੀਰ ਬਾਦਲ ਨੇ ਕਿਹਾ, ਕਹਿੰਦਾ ਵੀ ਆਹੀ ਇਲੈਕਸ਼ਨ ਦੇਖਦੇ ਆ, ਜੇ ਤਾਂ ਲੋਕਾਂ ਨੇ ਵੋਟਾਂ ਪਾਤੀਆਂ ਠੀਕ ਹੈ, ਨਹੀਂ ਉਹਦਾ ਕੋਈ ਹੋਰ ਕੰਮ ਕਰੀਏ। ਮੇਰੇ ਵੀਰ ਬਣ ਕੇ ਇਹਨੂੰ ਤਾਂ ਰਿਟਾਇਰ ਕਰੋ, ਇਹਦੀ ਰਿਟਾਇਰਮੈਂਟ ਤਾਂ ਆਪਣੇ ਹੱਥ 'ਚ ਹੈ। ਹੈਂ? ਹੋ ਗਿਆ? ਕਰੋ ਰਿਟਾਇਰ ਯਾਰ ਇਹਨੂੰ, ਬੜੇ ਦੁਖੀ ਕੀਤੇ ਆ ਯਾਰ ਇਹਨਾਂ ਨੇ। ਪੰਜਾਬੀ ਬੋਲੀ ਨਹੀਂ ਆਉਂਦੀ, ਰੋਜ਼ ਮੀਆਂ ਬੀਵੀ ਗਲਤ ਪੰਜਾਬੀ ਬੋਲਦੇ ਆ। ਉਹ ਪਤਾ ਨਹੀਂ ਕੀ ਕਹੀ ਜਾਂਦੀ ਹੁੰਦੀ ਆ ਹਰਸਿਮਰਤ ਕੌਰ, ਪਹਿਲੇ ਇਹ ਚੋਨਾ ਤੇ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਏ ਜਾਂ ਚੋਨਾ ਕਹਿੰਦੀ ਏ? ਪੰਜਾਬੀ ਤਾਂ ਪੜ੍ਹੀ ਨਹੀਂ ਕਦੇ। ਇਹ Bhagwant Mann ਛੁਰਾ ਗੋਪਦਾ, ਇਹ ਭਰਮ ਫੈਲਾਉਂਦਾ। ਉਹ ਪੰਜਾਬੀ ਸਿੱਖ ਲੈ ਪਹਿਲਾਂ, ਮੈਂ ਕਿਹਾ ਬੀਬਾ, ਬਾਅਦ ਚ ਗੱਲ ਕਰੀਂ ਸਾਡੇ ਨਾਲ।
ਅੱਛਾ, ਹੋਰ ਦੇਖੋ, 90% ਨੌਜਵਾਨ ਮੁੰਡੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਮਿੰਟ ਬਾਈ ਜੀ, ਗੱਲ ਸੁਣਿਓ ਬਾਈ ਜੀ। ਉਹ ਕਹਿੰਦੇ ਪਹਿਲੀ ਵਾਰ ਹੈ ਮੁੱਖ ਮੰਤਰੀ ਨੂੰ ਬਾਈ ਜੀ ਕਹਿੰਦੇ ਆ, ਨਹੀਂ ਤਾਂ ਪਹਿਲਾਂ ਵਾਲੇ ਕਿਹੜੇ ਕਾਕਾ ਜੀ, ਰਾਜਾ ਸਾਹਿਬ, ਮਹਾਰਾਣੀ ਸਾਹਿਬਾ, ਬੀਬਾ ਜੀ। ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਨੂੰ ਬੁਲਾਉਂਦੇ ਆ ਭੋਲੇ ਵਾਲੀ, ਗੁਰਮੇਲ ਵਾਲੀ, ਸ਼ੇਰੇ ਵਾਲੀ, ਤੇਰੇ ਵਾਲੀ, ਮੇਰੇ ਵਾਲੀ, ਇਹ ਬੀਬਾ ਜੀ। ਹੱਦ ਹੈ ਯਾਰ, ਇਹਨਾਂ ਦੇ ਰੁਤਬੇ ਵਾਪਸ ਲਓ ਜਦੋਂ ਹਾਰ ਗਏ। ਹੁਣ ਤੁਸੀਂ ਦੇਖੋ, ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ। ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨੀ ਸ਼ਾਂ ਹਰਸਿਮਰਤ ਕੌਰ, ਹੁਣ ਕੀ ਪੋਸਟਰ ਲੱਗੇ ਹੋਏ ਨੇ? ਤੁਹਾਡੀ ਨਿਮਾਣੀ ਸੇਵਾਦਾਰ। ਆਹਾ, ਮੈਂ ਕਿਹਾ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ, ਹੈ ਗੁਰਬਾਣੀ ਗਲੀਆਂ 'ਚ ਰੋਲਤੀ ਆ। ਕਾਹਦੀ ਸੇਵਾ ਕੀਤੀ ਤੁਸੀਂ? ਪੰਥ ਦੀ ਗੱਲ ਕਰਕੇ ਪੰਥ ਨੂੰ ਤੁਸੀਂ ਗਲੀਆਂ 'ਚ ਰੋਲਤਾ, ਰੂੜੀਆਂ 'ਚ ਰੋਲਤਾ। ਤੁਸੀਂ ਕਾਹਦੇ ਸੇਵਾਦਾਰ ਹੋ? ਸੇਵਾਦਾਰ ਨਿਮਾਣੀ ਨਾਲੇ। ਜਦੋਂ Bhagwant Mann ਨੇ ਭੇਜਤਾ ਕੱਸੀਆਂ ਸੂਇਆਂ 'ਚ ਪਾਣੀ, ਉਦੋਂ ਬਾਅਦ ਆਪਣੇ ਆਪ ਨੂੰ ਲਿਖਣ ਲੱਗੀ ਨਿਮਾਣੀ, ਨਿਮਾਣੀ। ਇਹਨਾਂ ਤੇ ਤਰਸ ਤੁਰਸ ਨਾ ਕਰਿਓ, ਕਿਤੇ ਤਰਸ ਕਰ ਲਓ ਵੀ ਚੱਲ ਨਿਮਾਣੀ ਕਿਹਾ। ਨਾ ਨਾ, ਇਹਨਾਂ ਨੇ ਆਪਣੀਆਂ ਤਿੰਨ ਪੀੜ੍ਹੀਆਂ ਖਾ ਲੀਆਂ। ਝਾੜੂ ਵਾਲਾ ਬਟਨ ਦੱਬ ਕੇ ਨਾਲ ਥੋੜਾ ਜਿਹਾ ਐਂ ਵੀ ਕਰ ਦਿਓ, ਕਚੀਚੀ ਜੀ ਵੀ ਵੱਟ ਲਿਓ ਥੋੜੀ ਜੀ ਵੀ ਆ ਚੱਕ, ਇਹਦਾ ਆਹ ਹਾਲ ਹੋਵੇ ਇਹਨਾਂ ਦਾ। ਸੋ ਤਾਂ ਕਰਕੇ ਵੀਰੋ ਤੁਹਾਡੇ ਕੋਲੇ ਆਇਆ। ਚੌਥੇ ਨੰਬਰ ਤੇ ਬਟਨ ਹੈ, ਮਸ਼ੀਨ ਦੇ ਵਿੱਚੋਂ ਦੱਬਣਾ ਬਸ। ਕੇਜਰੀਵਾਲ ਸਾਹਿਬ ਵੀ ਆ ਗਏ ਪੰਜਾਬ 'ਚ, ਹੁਸ਼ਿਆਰਪੁਰ ਨੇ, ਫਿਰੋਜ਼ਪੁਰ ਨੇ, ਬਠਿੰਡੇ ਨੇ, ਅੱਜ ਚੱਕ ਕੇ ਉਹਨਾਂ ਨੂੰ ਅੰਦਰ ਕਰਤਾ ਐਵੇਂ। ਉਹ ਜਿਹਨੇ ਸਕੂਲ ਬਣਾਏ ਮਨੀਸ਼ ਸਿਸੋਦੀਆ, ਉਹਨੂੰ ਅੰਦਰ ਕਰਤਾ। ਜਿਹਨੇ ਹਸਪਤਾਲ ਬਣਾਏ ਸਤਿੰਦਰ ਜੈਨ, ਉਹਨੂੰ ਅੰਦਰ ਕਰਤਾ। ਉਹ ਜਿਹੜਾ ਰਾਜ ਸਭਾ 'ਚ ਬੋਲਦਾ ਸੀ ਕਿ ਤੁਹਾਡੀ ਯਾਰੀ ਹੈ ਵੱਡੇ ਵੱਡੇ ਉਦਯੋਗਪਤੀਆਂ ਨਾਲ, ਸੰਜੇ ਸਿੰਘ, ਉਹਨੂੰ ਅੰਦਰ ਕਰਤਾ। ਤੇ ਕੇਜਰੀਵਾਲ ਜਿੱਥੇ ਜਾਂਦਾ ਸੀ ਸੂਪੜਾ ਸਾਫ਼ ਹੋ ਜਾਂਦਾ ਸੀ, ਉਹਨੂੰ ਅੰਦਰ ਕਰਤਾ। ਐ ਐ ਐ ਕਰ ਲਓਗੇ ਯਾਰ ਤੁਸੀਂ, ਐ ਰੋਕ ਲਓਗੇ ਤੁਸੀਂ? ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਆ ਵੀਰੋ। ਸੋ ਦਰਿਆਵਾਂ ਨੂੰ ਨੱਕੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਮੋਦੀ। ਸੋ ਇਸ ਕਰਕੇ ਤੁਸੀਂ ਦੇਖ ਲਓ, ਜਿਹੜੀ ਹਿੰਦੀ ਹੈ, ਹਿੰਦੀ ਭਾਸ਼ਾ, ਉਹਦਾ ਮੂਲ ਜਿਹੜੇ ਉਹ ਆਰਗੈਨਿਕ 1.5 ਲੱਖ ਲਫ਼ਜ਼ ਹੈ, ਸ਼ਬਦ। ਫਿਰ ਭਾਸ਼ਾਵਾਂ ਇਧਰੋਂ ਉਧਰੋਂ ਅਡਾਪਟ ਕਰਦੀਆਂ ਨੇ, ਸੰਸਕ੍ਰਿਤ ਚੋਂ, ਇਧਰੋਂ ਫਾਰਸੀ ਚੋਂ, ਉਰਦੂ ਚੋਂ, ਕਰ ਕਰਾ ਕੇ 6 ਲੱਖ ਲਫ਼ਜ਼ ਬਣਦਾ ਹਿੰਦੀ ਕੋਲੇ। ਧਿਆਨ ਨਾਲ ਸੁਣਿਓ ਗੱਲ ਇਹ, ਹਿੰਦੀ ਕੋਲੇ 6 ਲੱਖ ਸ਼ਬਦ ਹੈ, ਪਰ ਮੋਦੀ ਕੋਲੇ 10 ਹੀ ਹੈ ਬਸ। ਹਰੇਕ ਵੋਟਾਂ ਵੇਲੇ ਉਹੀ ਵਰਤਦਾ ਉਹ, ਹਿੰਦੁਸਤਾਨ, ਪਾਕਿਸਤਾਨ, ਸ਼ਮਸ਼ਾਨ, ਕਬਰਸਤਾਨ, ਗਾਏ, ਭੈਂਸ, ਬੱਕਰੀ, ਮਟਨ, ਮਛਲੀ, ਮੰਗਲਸੂਤਰ, ਬਸ। ਉਹ ਪ੍ਰਧਾਨ ਮੰਤਰੀ ਜੀ, 10 ਸਾਲਾਂ 'ਚ ਕੋਈ ਸਕੂਲ ਹੀ ਗਿਣਾ ਦਿਓ, ਉਹ ਕੋਈ ਹਸਪਤਾਲ ਗਿਣਾ ਦਿਓ, ਉਹ ਕੋਈ ਬਿਜਲੀ ਬੁਜਲੀ ਫ੍ਰੀ ਦਿੱਤੇ, ਕੋਈ ਨੌਕਰੀ ਗਿਣਾ ਦਿਓ। ਨਾ, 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 ਨਾ। ਇਹ ਕਹਿੰਦੇ, ये इंडी गठबंधन वाले अगर आ गए तो आपकी तीन बकरियों में से दो बकरियां ले जाएंगे, दो भैंसों में से एक भैंस ले जाएंगे। अगर आपके पास चप्पल का जोड़ा है, एक चप्पल ले जाएंगे। अगर आपके पास साइकिल है, उसका पैडल ले जाएंगे। ਲੈ, ਇਹ ਪ੍ਰਧਾਨ ਮੰਤਰੀ ਦੇ ਕਰਨ ਵਾਲੀਆਂ ਗੱਲਾਂ ਯਾਰ, ਇਹ ਤਾਂ ਸਰਪੰਚਾਂ ਕੋਲੇ ਵੀ ਨਹੀਂ ਆਉਂਦੇ ਮਸਲੇ ਇਹੋ ਜਿਹੇ। ਆਹ ਹਾਲਤ ਆ ਉਹਦੀ। ਕੀ ਕਰੀਏ ਦੱਸੋ? ਰੋਜ਼ ਕਿਤੇ ਨਾ ਕਿਤੇ ਜਾ ਕੇ ਉੱਥੇ ਝੂਠ ਬੋਲੀ ਜਾਂਦਾ ਹੁੰਦਾ। ਹਰੇਕ ਥਾਂ ਤੇ ਕਹਿੰਦਾ, "यहाँ से मेरा पुराना नाता है।" ਹੱਦ ਹੈ। ਸੋ ਇਹਨਾਂ ਦੀ ਗੱਲ ਨਾ ਸੁਣਿਓ। ਬਾਕੀ ਪਾਰਟੀਆਂ ਕੰਮ ਕਰਦੀਆਂ ਹੁੰਦੀਆਂ, ਆਪਣੇ ਕੋਲੇ ਸਰਕਾਰ ਹੈ, ਸਰਕਾਰ ਦੇ ਨਾਲ ਚੱਲੋ, ਮੇਰੇ ਹੱਥ ਮਜ਼ਬੂਤ ਹੋ ਜਾਣਗੇ ਤਾਂ ਮੈਂ ਬਹੁਤ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ। ਖਡੂਰ ਸਾਹਿਬ ਵਾਸਤੇ, ਸੁਲਤਾਨਪੁਰ ਵਾਸਤੇ, ਕਪੂਰਥਲੇ ਵਾਸਤੇ ਬਹੁਤ ਸਾਰੇ ਮਸਲੇ ਪਏ ਨੇ। ਕੰਮ ਕਰਨਾ ਮੇਰਾ ਕੰਮ ਹੈ। ਤੁਹਾਡਾ ਕੰਮ 1 ਤਰੀਕ ਨੂੰ ਖਤਮ, ਮੇਰਾ ਕੰਮ 1 ਤਰੀਕ ਨੂੰ ਸ਼ੁਰੂ, ਇੰਨਾ ਕੁ ਹੈ ਬਸ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ ਔਰ ਪਿਆਰ ਸਤਿਕਾਰ ਨਾਲ ਸੁਣਿਆ ਤੇ ਫਰਮਾਇਸ਼ ਪੂਰੀ ਕਰ ਦੇਣਾ ਮੈਂ ਕੋਈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ।
ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਪਰ ਹੈਗੇ ਅਸੀਂ ਭੁੱਖੜ ਵੇ। ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਪਰ ਹੈਗੇ ਅਸੀਂ ਭੁੱਖੜ ਵੇ। ਲੈ ਕੱਲ੍ਹ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਹੌਲੀ ਜਾਇਓ, ਆਰਾਮ ਨਾਲ ਜਾਇਓ, ਕਿਉਂਕਿ ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਵੀ ਨੇ। ਸਾਰੀ ਜ਼ਿੰਦਗੀ ਯਾਦ ਰੱਖੂੰਗਾ। ਜ਼ਿੰਦਾਬਾਦ ਰਹੋ, ਆਬਾਦ ਰਹੋ।